ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੀਲ ਜਾਖੜ ਤੇ ਤਿੱਖਾ ਸ਼ਬਦੀ ਵਾਰ ਕੀਤਾ ਹੈ ਕਿ ਜਾਖੜ ਸਾਹਿਬ, ਜਾਖੜ ਸਾਹਿਬ ਜਿਸ ਪਾਰਟੀ ਦੇ ਵਿੱਚ ਹੋ ਉਸ ਦੀ ਫਿਕਰ ਕਰੋ, ਪਹਿਲਾਂ ਦੱਸ ਦਿਆ ਕਰੋ, ਪਹਿਲਾਂ ਦੱਸ ਦਿਆ ਕਰੋ ਕਿ ਕਿਹੜੇ ਪਾਰਟੀ ਦੇ ਵੱਲੋਂ ਬੋਲ ਰਹੇ ਹੋ। ਟਵੀਟ ਵੀ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਸ ਵਿੱਚ ਉਹ ਲਿਖਦੇ ਨੇ ਕਿ ਜਾਖੜ ਸਾਹਿਬ ਜਿਸ ਪਾਰਟੀ ਦੇ ਵਿੱਚ ਅੱਜਕੱਲ ਹੋ ਉਸ ਦੀ ਫਿਕਰ ਕਰੋ, ਨਾਲੇ ਪੱਤਰਕਾਰਾਂ ਨੂੰ ਦੱਸ ਦਿਆ ਕਰੋ ਕਿ ਮੈਂ ਕਿਹੜੀ ਪਾਰਟੀ ਦੇ ਵੱਲੋਂ ਬੋਲ ਰਿਹਾ। ਕਾਂਗਰਸ ਦੇ ਵੱਲੋਂ ਰਾਜ ਬੀਜੇਪੀ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ। ਸਾਹਿਬ ਜੀ, ਤੁਸੀਂ ਮੇਰੇ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਜਵਾਬ ਦਿਓ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਲਿਖਿਆ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਟਵੀਟ ਦੇ ਵਿੱਚ ਉਹ ਲਿਖਦੇ ਨੇ ਕਿ ਜਾਖੜ ਸਾਹਿਬ ਜਿਸ ਪਾਰਟੀ ਦੇ ਵਿੱਚ ਅੱਜਕੱਲ ਹੋ ਉਸ ਦੀ ਫਿਕਰ ਕਰੋ, ਪੱਤਰਕਾਰਾਂ ਨੂੰ ਵੀ ਦੱਸ ਦਿਆ ਕਰੋ ਕਿ ਮੈਂ ਕਿਹੜੀ ਪਾਰਟੀ ਦੇ ਵੱਲੋਂ ਬੋਲ ਰਿਹਾ। ਕਾਂਗਰਸ ਦੇ ਵੱਲੋਂ ਰਾਜ, ਬੀਜੇਪੀ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਲਿਖਿਆ ਟਵੀਟ ਦੇ ਵਿੱਚ। ਇਸ ਦੇ ਨਾਲ ਇਹ ਵੀ ਕਹਿੰਦੇ ਨੇ ਕਿ ਸਾਹਿਬ ਜੀ, ਤੁਸੀਂ ਮੇਰੇ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਜਵਾਬ ਦਿਓ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੀਲ ਜਾਖੜ ਤੇ ਤਿੱਖਾ ਸ਼ਬਦੀ ਵਾਰ ਕੀਤਾ। ਦੱਸਦੇ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲਗਾਤਾਰ ਸਿਆਸੀ ਸੰਗਰਾਮ ਜਾਰੀ ਹੈ, ਇਲਜ਼ਾਮ ਤਰਾਸ਼ੀਆਂ ਦਾ ਵੀ ਦੌਰ ਜਾਰੀ ਹੈ। ਕਮਲ, ਕੀ ਜਾਣਕਾਰੀ, ਮੁੱਖ ਮੰਤਰੀ ਪੰਜਾਬ ਨੇ ਕੀ ਲਿਖਿਆ ਹੈ, ਜਾਖੜ ਨੂੰ ਕਿਉਂ ਲਿਖਿਆ, ਜਾਖੜ ਦੀ ਕਿਸ ਗੱਲ ਤੇ ਪਲਟਵਾਰ ਕੀਤਾ ਮੁੱਖ ਮੰਤਰੀ ਨੇ?
ਬਿਲਕੁਲ, ਦੇਖੋ, ਖਾਸ ਤੌਰ ਤੇ ਗਗਨ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇੱਕ ਤੰਜ ਜਿਹੜਾ ਕਿ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਤੇ ਕੱਸਿਆ ਗਿਆ। ਟਵੀਟ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਜਾਖੜ ਸਾਹਿਬ ਜਿਸ ਪਾਰਟੀ 'ਚ ਅੱਜ ਕੱਲ੍ਹ ਹੋ, ਉਸ ਪਾਰਟੀ ਉਸ ਦੀ ਫਿਕਰ ਕਰੋ, ਨਾਲੇ ਪੱਤਰਕਾਰਾਂ ਨੂੰ ਦੱਸ ਦਿਆ ਕਰੋ ਕਿ ਮੈਂ ਕਿਹੜੀ ਪਾਰਟੀ ਵਿੱਚੋਂ ਬੋਲ ਰਿਹਾ। ਕਾਂਗਰਸ ਵੱਲੋਂ ਰਾਜ ਭਾਜਪਾ ਦੇ ਪ੍ਰਧਾਨ ਅਤੇ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ। ਸਾਹਿਬ ਜੀ, ਤੁਸੀਂ ਮੇਰੇ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਇਹ ਜਵਾਬ ਦਿਓ। ਇਹ ਸਿੱਧੇ ਤੌਰ ਤੇ ਕਹਿ ਸਕਦੇ ਤੰਜ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸੁਨੀਲ ਕੁਮਾਰ ਜਾਖੜ ਹੋਰਾਂ ਨੂੰ ਕੱਸਿਆ ਗਿਆ, ਕਿਉਂਕਿ ਵਿਰੋਧੀ ਧਿਰ ਦੇ ਵਜੋਂ ਜਾਂ ਕਹਿ ਸਕਦੇ ਆ ਲਗਾਤਾਰ ਜਿਹੜੇ ਕਿ ਸੁਨੀਲ ਕੁਮਾਰ ਜਾਖੜ ਹੋਰਾਂ ਵੱਲੋਂ ਵੀ ਕਾਫੀ ਟਵੀਟ ਨੇ ਜਾਂ ਕਹਿ ਸਕਦੇ ਆ ਬਿਆਨ ਨੇ ਜੋ ਮੁੱਖ ਮੰਤਰੀ ਹੋਰਾਂ ਨੂੰ ਘੇਰਨ ਵਾਸਤੇ ਇਹ ਕੀਤੇ ਜਾ ਰਹੇ ਸਨ। ਸਵੇਰੇ ਵੀ ਇੱਕ ਟਵੀਟ ਜੋ ਕਹਿ ਸਕਦੇ ਆ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਸੁਨੀਲ ਕੁਮਾਰ ਜਾਖੜ ਹੋਰਾਂ ਵੱਲੋਂ ਘੇਰਿਆ ਗਿਆ ਸੀਗਾ, ਜਿਸ ਤੋਂ ਬਾਅਦ ਅੱਜ ਕੁਝ ਬਿਆਨ ਵੀ ਸੁਨੀਲ ਕੁਮਾਰ ਜਾਖੜ ਹੋਰਾਂ ਦੇ ਸਾਹਮਣੇ ਆਏ ਸਨ ਅਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਜਿਹੜਾ ਕਿ ਇਹ ਟਵੀਟ ਸਾਹਮਣੇ ਆਇਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਲਿਖਿਆ ਕਿ ਤੁਸੀਂ ਕਿਹੜੀ ਪਾਰਟੀ ਤੋਂ ਬੋਲਦੇ ਹੋ, ਕਾਂਗਰਸ ਦੇ ਵਿੱਚ ਤੁਸੀਂ ਰਾਜ ਵੀ ਕੀਤਾ, ਭਾਜਪਾ ਦੇ ਤੁਸੀਂ ਹੁਣ ਪ੍ਰਧਾਨ ਵੀ ਹੋ ਅਤੇ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ ਵੀ ਜਿਹੜਾ ਕਿ ਦਿੱਤਾ ਹੈ। ਤਾਂ ਖਾਸ ਤੌਰ ਤੇ ਤਿੰਨ ਪਾਰਟੀਆਂ ਦਾ ਜ਼ਿਕਰ ਕਰਦੇ ਹੋਏ ਸੁਨੀਲ ਕੁਮਾਰ ਜਾਖੜ ਹੋਰਾਂ ਦੇ ਤੰਜ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਕੱਸਿਆ ਗਿਆ।
ਠੀਕ ਹੈ ਕਮਲ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਫਿਲਹਾਲ ਲਗਾਤਾਰ ਪ੍ਰਤੀਕਿਰਿਆਵਾਂ ਦਾ ਦੌਰ ਜਾਰੀ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦਾ ਸਿਆਸੀ ਪਾਰਾ ਕਾਫੀ ਵੱਧ ਚੁੱਕਿਆ ਹੈ।